ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ world hypertension day ਜਿਹੜਾ ਪੂਰੇ ਵਰਲਡ 'ਚ ਇਸ ਦਿਨ ਦਾ ਮਨਾਇਆ ਜਾ ਰਿਹਾ। ਤੁਹਾਨੂੰ ਦੱਸ ਕਿ ਜਿਹੜਾ ਸਟ੍ਰੋਕ ਹੁੰਦਾ, ਜਿਹੜਾ ਹਾਈਪਰਟੈਂਸ਼ਨ, ਜਿਹੜੇ ਬਲੱਡ ਪ੍ਰੈਸ਼ਰ ਹੁੰਦਾ ਹੈ, ਇਹ ਕੀ ਹੁੰਦਾ ਹੈ? ਕਿਉਂਕਿ ਅਗਰ ਤੁਹਾਨੂੰ ਬਲੱਡ ਪ੍ਰੈਸ਼ਰ ਸ਼ਿਕਾਇਤ ਹੈਗੀ ਤਾਂ ਤੁਸੀਂ ਨਿਯਮਿਤ ਆਮ ਦਿਨਾਂ ਦੇ ਵਿੱਚ ਆ ਕੇ ਆਪਣੇ ਨਜ਼ਦੀਕੀ ਡਾਕਟਰ ਜਾਂ ਹਸਪਤਾਲ ਜਾ ਕੇ ਇਸ ਦੀ ਨਿਯਮਿਤ ਜਾਂਚ ਕਰਾਓ, ਕਿਉਂਕਿ ਇਹ ਕਿਤੇ ਨਾ ਕਿਤੇ ਆਉਣ ਵਾਲੇ ਸਮੇਂ ਵਿੱਚ ਤੁਹਾਡੀ ਸਿਹਤ ਦੇ ਉੱਪਰ ਸਟ੍ਰੋਕ, ਸਿੱਧਾ ਸਟ੍ਰੋਕ ਹੋ ਸਕਦਾ, ਤਾਂ ਤੁਹਾਡੀ ਜਾਨ ਨੂੰ ਇਸ ਦਾ ਖਾਮਿਆਜਾ ਭੁਗਤਣਾ ਪੈ ਸਕਦਾ। ਤੋਂ ਵਰਲਡ ਹਾਈਪਰਟੈਂਸ਼ਨ ਡੇ ਦੇ ਵਿੱਚ ਅੱਜ ਲੁਧਿਆਣਾ ਵਿਖੇ ਇੱਕ ਵਿਸ਼ੇਸ਼ ਰੈਲੀ ਨਿਕਾਲੀ ਜਾ ਰਹੀ, ਤਾਂ ਇਹਨੂੰ ਆਮ ਲੋਕਾਂ ਨੂੰ ਇਸ ਬਾਰੇ ਜਾਗਰੂਕ ਕੀਤਾ ਜਾਂਦਾ। ਗੱਲਬਾਤ ਕਰਦੇ ਹਾਂ ਲੁਧਿਆਣਾ ਸ਼ਹਿਰ ਦੇ ਮਾਹਰ ਡਾਕਟਰ, ਜਿਹੜਾ ਹਾਈਪਰਟੈਂਸ਼ਨ ਡੇ ਹੈ ਕਿਸ ਤਰ੍ਹਾਂ ਮਨਾਇਆ ਜਾ ਰਿਹਾ, ਤਾਂ ਇਸ ਦੇ ਕਿਸ ਤਰ੍ਹਾਂ ਅਸੀਂ ਆਮ ਲੋਕ ਕਿਸ ਤਰ੍ਹਾਂ ਇਸ ਤੋਂ ਬਚ ਸਕਦੇ ਹਾਂ। ਅ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਹਾਈਪਰਟੈਂਸ਼ਨ ਡੇ ਪੂਰਾ ਵਰਲਡ ਡੇ ਮਨਾਇਆ ਜਾ ਰਿਹਾ, ਕਿਸ ਤਰ੍ਹਾਂ ਦੇਖਦੇ ਹੋ? ਅ, ਕਿੰਨੇ ਕੁ ਅੱਜ ਆਮ ਲੋਕਾਂ ਨੂੰ ਕਿਸ ਤਰ੍ਹਾਂ ਜਾਗਰੂਕ ਹੋਣਾ ਚਾਹੀਦਾ ਹਾਈਪਰਟੈਂਸ਼ਨ?
ਦੇਖੋ, ਹਾਈਪਰਟੈਂਸ਼ਨ ਡੇ ਦਾ ਮਹੱਤਵ ਇਹ ਹੈਗਾ ਕਿ ਆਮ ਤੌਰ ਤੇ ਜਿਹੜੀ ਬਿਮਾਰੀ ਹੈ ਬੜੀ ਕਾਮਨ ਹੈ ਪਬਲਿਕ ਦੇ ਵਿੱਚ ਔਰ ਜ਼ਿਆਦਾਤਰ ਲੋਕਾਂ ਨੂੰ ਇਹਦੇ ਬਾਰੇ ਪਤਾ ਨਹੀਂ ਲੱਗਦਾ, because ਇਹਦੇ ਕੋਈ ਸਿੰਪਟਮ ਨਹੀਂ ਹੁੰਦੇ। ਤੋਂ ਸਾਡਾ ਕਹਿਣ ਦਾ ਮਤਲਬ ਇਹ ਹੈ ਕਿ ਅਗਰ ਕਿਸੇ ਪੇਸ਼ੈਂਟ ਨੂੰ ਹਾਈਪਰਟੈਂਸ਼ਨ ਜਾਂ ਹਾਈ ਬਲੱਡ ਪ੍ਰੈਸ਼ਰ ਡਾਇਗਨੋਜ਼ ਹੋਵੇ, ਉਹ ਇਹਦਾ ਪ੍ਰੋਪਰ ਇਲਾਜ ਕਰਾਵੇ, ਪ੍ਰੋਪਰ ਇਹਨੂੰ ਕੰਟਰੋਲ ਰੱਖੇ, ਤਾਂ ਕਿ ਜਿਹੜੀ ਤਿੰਨ ਚਾਰ ਮ, ਬਹੁਤ ਵੱਡੀਆਂ ਬਿਮਾਰੀਆਂ, ਜਿਵੇਂ ਹਾਰਟ ਅਟੈਕ ਹੋ ਗਿਆ, ਜਿਵੇਂ ਤੁਸੀਂ ਕਿਹਾ ਸਟ੍ਰੋਕ ਹੋ ਜਾਂਦਾ ਹੈਗਾ, ਜਾਂ ਆਈ ਦੀ ਬਿਮਾਰੀ ਹੈ ਜਾਂ ਕਿਡਨੀ ਦੀ ਬਿਮਾਰੀ ਹੈ, ਉਹ ਤੋਂ ਬੜੇ ਆਰਾਮ ਨਾਲ ਬਚਿਆ ਜਾ ਸਕਦਾ ਹੈ, ਪ੍ਰੋਵਾਈਡਡ ਤੁਸੀਂ ਡਾਕਟਰ ਦੀ ਸਲਾਹ ਲੈ ਕੇ ਇਹਨੂੰ ਪ੍ਰੋਪਰਲੀ ਕੰਟਰੋਲ ਕਰ ਸਕੋ।
ਸਰ ਦੇਖੋ, ਆਮ ਲੋਕੀ ਅ, ਹਮੇਸ਼ਾ ਡਾਕਟਰ ਜਾਗਰੂਕ ਕਰਦੇ ਰਹਿੰਦੇ ਆ, ਆਮ ਕੋਈ ਵੀ ਡੇਲੀ ਸੈਰ ਕਰਨੀ ਚਾਹੀਦੀ ਹੈ, ਅ, ਰੋਜ਼ ਆਪਣੇ ਮਹੀਨੇ ਬਾਅਦ ਜਾਂ ਆਪਣਾ ਬਲੱਡ ਪ੍ਰੈਸ਼ਰ ਚੈੱਕ ਕਰਨਾ ਚਾਹੀਦਾ, ਲੇਕਿਨ ਫਿਰ ਵੀ ਅੱਜ ਦੀ ਲ- ਮੰਨਦੇ ਹੋ ਅੱਜ ਜਿਹੜਾ ਲਾਈਫ ਸਟਾਈਲ ਲੋਕਾਂ ਦਾ ਹੋਇਆ, ਖਾਣ ਪੀਣਾ, ਉਹ 'ਤੇ ਵੀ ਕਾਫੀ ਅਸਰ ਪੈਂਦਾ ਇਸ ਗੱਲ ਦਾ।
ਇਹ ਜਿਹੜੀ ਅਸੀਂ ਰੈਲੀ ਕੀਤੀ ਹੈ, ਅਸੀਂ ਲੋਕਾਂ ਨੂੰ ਸਿਰਫ ਇਹੀ ਜਾਗਰੂਕ ਕਰਨ ਵਾਸਤੇ ਕਿ ਬੀਪੀ ਕੰਟਰੋਲ ਇੱਕ ਤਾਂ ਮੈਡੀਸਨ ਨਾਲ ਤਾਂ ਹੁੰਦਾ ਹੀ ਹੈ, ਪਲੱਸ ਆਪਣਾ ਲਾਈਫ ਸਟਾਈਲ ਅਗਰ ਚੇਂਜ ਤੁਸੀਂ ਕਰੋ, ਯਾਨੀ ਆਪਣੇ ਬਾਡੀ ਦਾ ਕੰਟਰੋ weight control ਕਰੋ, ਰੈਗੂਲਰ ਐਕਸਰਸਾਈਜ਼ ਕਰੋ, ਆਪਣੇ ਡਾਈਟ ਤੇ ਕੰਟਰੋਲ ਰੱਖੋ, ਨਮਕ ਘੱਟ ਲਓ, ਤਲੀਆਂ ਚੀਜ਼ਾਂ ਘੱਟ ਲਓ, ਤਾਂ ਕਿ ਦਵਾਈ ਦੇ ਨਾਲ ਨਾਲ ਇਹ ਚੀਜ਼ਾਂ ਵੀ ਉਹਨਾਂ ਦਾ ਬਲੱਡ ਪ੍ਰੈਸ਼ਰ ਕੰਟਰੋਲ ਕਰਨ 'ਚ ਹੈਲਪਫੁਲ ਕਰ ਸਕਣ। ਸੋ ਇਸ ਰੈਲੀ ਦਾ ਮੇਨ ਮਕਸਦ ਇਹੀ ਹੈ ਕਿ ਅਸੀਂ ਲੋਕਾਂ ਨੂੰ ਜਾਗਰੂਕ ਕਰ ਸਕੀਏ ਕਿ ਇੱਕ ਐਸੀ ਬ- ਬਿਮਾਰੀ ਹੈ, ਐਸੀ ਮਹਾਮਾਰੀ ਹੈ ਜਿਹਨੂੰ ਅਗਰ ਆਪਾਂ ਇੱਕ ਜਾਂ ਦੋ ਗੋਲੀਆਂ ਖਾ ਕੇ ਪ੍ਰੋਪਰਲੀ ਕੰਟਰੋਲ ਕਰ ਸਕਦੇ ਹਾਂ ਔਰ ਇਹਦੇ ਜਿਹੜੇ ਕੰਪਲਿਕੇਸ਼ਨਸ ਹੈ ਉਹ ਤੋਂ ਬੜੇ ਆਰਾਮ ਨਾਲ ਬਚਿਆ ਜਾ ਸਕਦਾ ਹੈ।
ਇਸ ਤਰ੍ਹਾਂ ਦੇਖੋ, ਆਮ ਜਿਹੜੇ ਡਾਕਟਰਸ ਹੁੰਦੇ ਆ ਉਹ ਹਮੇਸ਼ਾ ਲੋਕਾਂ ਨੂੰ ਜਾਗਰੂਕ ਕਰਦੇ ਆ ਵੀ ਆਮ ਜਨਤਾ ਨੂੰ ਅ, ਚਾਲੀ ਤੋਂ ਬਾਅਦ ਹਮੇਸ਼ਾ ਆਪਣਾ ਤੁਸੀਂ ਅ, ਆਪਣਾ ਬੀਪੀ ਚੈੱਕ ਕਰੋ, ਲੇਕਿਨ ਅੱਜ ਦੇ ਜੋ ਹਾਲਾਤ ਹੈ, ਦਸ ਸਾਲ ਦੇ ਬੱਚੇ ਨੂੰ ਵੀ ਇਸ ਬਿਮਾਰੀ ਨੂੰ ਜੂਝਣਾ ਪੈਂਦਾ। ਕਿਸ ਤਰ੍ਹਾਂ ਦੇਖੋ, ਸਿਰਫ ਡਿਪੈਂਡ ਕਰਦਾ ਲਾਈਫ ਸਟਾਈਲ ਡਿਪੈਂਡ ਕਰਦਾ ਜਾਂ ਖਾਣ ਪੀਣ ਇਸ ਤਰ੍ਹਾਂ ਹੋ ਗਿਆ ਅੱਜ ਕੱਲ੍ਹ?
ਇਹਦਾ ਕੁਝ ਤਾਂ ਫੈਮਿਲੀ ਹਿਸਟਰੀ ਤੇ ਡਿਪੈਂਡ ਕਰਦਾ ਹੈ। ਬ- ਅਗਰ ਫੈਮਿਲੀ ਦੇ ਵਿੱਚ ਤੁਹਾਡੇ ਹਾਈ ਬਲੱਡ ਪ੍ਰੈਸ਼ਰ ਹੋਵੇ, ਦੋਨੋਂ ਪੇਰੈਂਟਸ ਨੂੰ ਬਲੱਡ ਪ੍ਰੈਸ਼ਰ ਹੋਵੇ, ਤਾਂ ਯੰਗ ਬੱਚਿਆਂ ਨੂੰ ਵੀ ਪ੍ਰੋਬਲਮ ਆ ਸਕਦੀ ਹੈ। ਸੈਕੰਡਲੀ, ਜਿਵੇਂ ਤੁਸੀਂ ਕਿਹਾ ਲਾਈਫ ਸਟਾਈਲ, ਲਾਈਫ ਸਟਾਈਲ ਦਾ ਬਹੁਤ ਰੋਲ ਹੈ। ਅੱਜਕੱਲ੍ਹ ਜੰਕ ਫੂਡ ਬੱਚੇ ਖਾ ਰਹੇ ਨੇ ਔਰ ਬੜਾ ਸੈਡੈਂਟਰੀ ਲਾਈਫ ਸਟਾਈਲ ਹੈ, ਨੱਠ ਦੌੜ ਨਹੀਂ ਕਰ ਰਹੇ, ਸਪੋਰਟਸ ਨਹੀਂ ਕਰ ਰਹੇ, ਘਰਾਂ 'ਚ ਬੈਠੇ ਵੀਡੀਓ ਗੇਮਸ ਖੇਡਦੇ ਰਹਿੰਦੇ ਆ, ਤਾਂ ਇਹਦਾ ਵੀ ਬਹੁਤ ਰੋਲ ਹੈਗਾ। ਤਾਂ ਸਾਡਾ ਤਾਂ ਇਹੀ ਕਹਿਣਾ ਹੈ ਕਿ ਆਪਣੇ ਆਪ ਨੂੰ ਐਕਟਿਵ ਰੱਖੋ, ਆਪਣੇ ਆਪ ਨੂੰ ਡਾਈਟ ਦਾ ਕੰਟਰੋਲ ਰੱਖੋ, ਅਗਰ ਹਾਈ ਬਲੱਡ ਪ੍ਰੈਸ਼ਰ ਹੈ ਡਾਕਟਰ ਦੀ ਸਲਾਹ ਲੈ ਕੇ ਇਹਨੂੰ ਪ੍ਰੋਪਰਲੀ ਕੰਟਰੋਲ ਕਰੋ।
ਕਿਸ ਤਰ੍ਹਾਂ ਲੋਕ ਜਾਗਰੂਕ ਹੋਣਾ ਚਾਹੀਦਾ? ਤੁਸੀਂ ਆਲਰੇਡੀ ਪਹਿਲੇ ਗੱਲ ਕਰ ਚੁੱਕੇ ਵੀ ਨਮਕ ਘੱਟ ਖਾਣਾ, ਤੇਲ, ਆਮ ਜਿਹੜੇ ਪਬਲਿਕ ਹੈ, ਬੱਚਿਆਂ ਤੱਕ ਨੂੰ ਵੀ ਕਿਸ ਤਰ੍ਹਾਂ ਇਸ ਦਾ ਕੰਟਰੋਲ ਕਰਨਾ ਚਾਹੀਦਾ ਔਰ ਅਗਰ ਇਸ ਤਰ੍ਹਾਂ ਦੀ ਪ੍ਰੋਬਲਮ ਆਉਂਦੀ ਤਾਂ ਕਿਸ ਤਰ੍ਹਾਂ ਕਿਹੜੇ ਡਾਕਟਰ ਨੂੰ ਕੰਸਲਟ ਕਰਨਾ ਚਾਹੀਦਾ?
ਦੇਖੋ, ਇਹਦੇ ਵਿੱਚ ਜਿਹੜਾ ਪ੍ਰਿੰਟ ਮੀਡੀਆ ਔਰ ਜਿਹੜਾ ਦੂਸਰਾ ਮੀਡੀਆ ਹੈਗਾ, ਉਹਦਾ ਬਹੁਤ ਵੱਡਾ ਰੋਲ ਹੈਗਾ, because ਇਹਦੇ ਬਾਰੇ ਸਾਨੂੰ ਅ, ਰੌਲਾ ਪਾਉਣ ਦੀ ਲੋੜ ਹੈਗੀ ਹੈ, because ਇੱਕ ਐਸੀ ਬਿਮਾਰੀ ਹੈ ਜਿਹੜੀ ਬਹੁਤ ਆਰਾਮ ਨਾਲ ਕੰਟਰੋਲ ਕੀਤੀ ਜਾ ਸਕਦੀ ਹੈਗੀ। ਪਰ ਅਨਫੋਰਚੂਨੇਟਲੀ ਜਿਹੜੇ ਪੇਸ਼ੈਂਟ ਸਾਡੇ ਕੋਲ ਆਉਂਦੇ ਆ, ਉਹ ਬਹੁਤ ਹੀ ਘੱਟ ਪਰਸੈਂਟੇਜ ਵਿੱਚ ਆਉਂਦੇ ਆ ਜਿਨ੍ਹਾਂ ਨੂੰ ਹਾਈ ਬਲੱਡ ਪ੍ਰੈਸ਼ਰ ਹੁੰਦਾ ਹੈ, ਔਰ ਜਿਨ੍ਹਾਂ ਨੂੰ ਹੁੰਦਾ ਵੀ ਹੈ, ਉਹ ਕਹਿੰਦੇ, "ਡਾਕਟਰ ਸਾਹਿਬ, ਅਸੀਂ ਦਵਾਈ ਨਹੀਂ ਲੈਣੀ because ਦਵਾਈ ਲੱਗ ਜਾਏਗੀ।" ਇੱਕ ਇਹ ਬਹੁਤ ਵੱਡੀ ਲੋਕਾਂ ਦੇ ਵਿੱਚ ਮਿਸਕਨਸੈਪਸ਼ਨ ਹੈਗੀ ਕਿ ਅਗਰ ਦਵਾਈ ਅਸੀਂ ਇੱਕ ਵਾਰ ਸ਼ੁਰੂ ਕਰਾਂਗੇ, ਦਵਾਈ ਲੱਗ ਜਾਏਗੀ। ਔਰ ਸੈਕੰਡਲੀ ਲੋਕ ਕਹਿੰਦੇ ਕਿਉਂਕਿ ਸਿੰਪਟਮ ਕੋਈ ਨਹੀਂ ਹੈਗਾ, ਕੋਈ ਤਕਲੀਫ ਨਹੀਂ ਹੁੰਦੀ, ਇਸ ਕਰਕੇ ਜਨਰਲੀ ਲੋਕ ਦਵਾਈ ਨਹੀਂ ਲੈਣਾ ਚਾਹੁੰਦੇ। ਅਸੀਂ ਤਾਂ ਸਭ ਨੂੰ ਇਹੀ ਕਵਾਂਗੇ, ਅਪੀਲ ਕਰਾਂਗੇ ਕਿ ਅਗਰ ਤੁਹਾਡਾ ਹਾਈ ਬਲੱਡ ਪ੍ਰੈਸ਼ਰ ਡਾਇਗਨੋਜ਼ ਹੋਇਆ ਹੈ, ਉਹਨੂੰ ਪ੍ਰੋਪਰਲੀ ਤੁਸੀਂ ਟਰੀਟ ਕਰਾਓ ਔਰ ਆਪਣਾ ਲਾਈਫ ਸਟਾਈਲ ਚੇਂਜ ਰੱਖੋ।
ਅ, ਸੋ ਇਹ ਸਨ ਸ਼ਹਿਰ ਦੇ ਮਾਹਿਰ ਡਾਕਟਰ Dr.Amit Moudgill ਦਾ ਸੀ ਕਿ ਅੱਜ ਵਰਲਡ ਦੇ ਵਿੱਚ ਜਿਹੜਾ ਹਾਈਪਰਟੈਂਸ਼ਨ ਡੇ ਮਨਾਇਆ ਜਾਂਦਾ, ਕਿ ਇੱਕ ਮੈਂ ਦੱਸਦੀ ਕਿ ਅਗਰ ਤੁਹਾਨੂੰ ਹਾਈ ਬਲੱਡ ਪ੍ਰੈਸ਼ਰ ਦੀ ਸ਼ਿਕਾਇਤ ਹੈ ਤਾਂ ਇਸ ਦੀ ਨਿਯਮਿਤ ਜਾਂਚ ਤੁਹਾਨੂੰ ਕਰਾਉਣੀ ਲਾਜ਼ਮੀ ਹੈ। ਕਿਤੇ ਨਾ ਕਿਤੇ ਅਗਰ ਤੁਸੀਂ ਇਸ ਨੂੰ ਅਣਗੌਲਾ ਕਰਦੇ ਤਾਂ ਆਉਣ ਵਾਲੇ ਸਮੇਂ ਤੁਹਾਡੀ ਇਹ ਜ਼ਿੰਦਗੀ ਨੂੰ ਇਸ ਦਾ ਖਾਮਿਆਜਾ ਭੁਗਤਣਾ ਪੈ ਸਕਦਾ। ਸੋ ਅੱਜ ਵਰਲਡ ਹਾਈਪਰਟੈਂਸ਼ਨ ਡੇ ਦੇ ਉੱਪਰ ਅੱਜ ਇੱਕ ਅ, ਨਿੱਜੀ ਹਸਪਤਾਲ ਵੱਲੋਂ ਇੱਕ ਵਿਸ਼ਾਲ ਇੱਕ ਜਾਗਰੂਕਤਾ ਰੈਲੀ ਕੀਤੀ ਜਾਂਦੀ ਤਾਂ ਕਿ ਆਮ ਜਿਹੜੇ ਲੋਕ ਪਬਲਿਕ ਹੈਗੇ ਆ, ਆਮ ਜਨਤਾ ਜਿਹੜੀ ਹੈਗੀ ਆ, ਉਹ ਆਪਣੇ ਨਜ਼ਦੀਕੀ ਹਸਪਤਾਲ ਜਾਂ ਡਾਕਟਰ ਕੋਲ ਜਾ ਕੇ ਆਪਣੇ ਬਲੱਡ ਪ੍ਰੈਸ਼ਰ ਦੀ ਜਾਂਚ ਇੱਕ ਵਾਰੀ ਜ਼ਰੂਰ ਕਰਨ ਤਾਂ ਕਿ ਆਉਣ ਵਾਲੀ ਇਸ ਤਰ੍ਹਾਂ ਦੇ ਸਟ੍ਰੋਕ ਜਾਂ ਇੱਦਾਂ ਦੀ ਭਿਆਨਕ ਬਿਮਾਰੀ ਤੋਂ ਅਸੀਂ ਬਚ ਸਕੀਏ। ਸੋ ਇਹ ਉਹ ਜਾਗਰੂਕ ਰੈਲੀ ਹੈ ਜਿਹੜੀ ਅੱਜ ਲੁਧਿਆਣਾ ਦੇ ਇੱਕ ਨਿੱਜੀ ਹਸਪਤਾਲੋਂ ਕੱਢੀ ਜਾ ਰਹੀ ਤਾਂ ਕਿ ਆਮ ਲੋਕ ਜਾਗਰੂਕ ਹੋਣ ਤੇ ਆਉਣ ਵਾਲੇ ਸਮੇਂ 'ਚ ਜਿਹੜੇ ਲੋਕ ਹੋਣਗੇ ਉਹ ਇਸ ਭਿਆਨਕ ਬਿਮਾਰੀ ਤੋਂ ਅ, ਬਚੇ ਜਾ ਸਕਦੇ ਆ। ਤਾਂ ਇਹ ਬੜੀ ਇੱਕ ਆਮ ਲੋਕਾਂ ਵਾਸਤੇ ਇੱਕ ਬਹੁਤ ਵੱਡੀ ਇੱਕ ਨਵੇਲੀ ਪਹਿਲ ਹੈਗੀ, ਕਿਉਂਕਿ ਜਿਹੜੇ ਡਾਕਟਰਸ ਹੁੰਦੇ ਆ ਜਾਂ ਹਸਪੀਟਲ ਹੁੰਦੇ ਆ, ਇੱਦਾਂ ਦੀ ਜਿਹੜਾ ਜਾਗਰੂਕ ਲੋਕਾਂ ਨੂੰ ਜਾਗਰੂਕ ਕਰਦੇ ਤੇ ਆਉਣ ਵਾਲੀ ਆਮ ਜਨਤਾ ਹੁੰਦੀ ਹੈ, ਉਹ ਇੱਦਾਂ ਦੀ ਭਿਆਨਕ ਬਿਮਾਰੀਆਂ ਤੋਂ ਸਮੇਂ ਤੋਂ ਪਹਿਲਾਂ ਹੀ ਆਪਣੇ ਇਲਾਜ ਕਰਾ ਕੇ ਬਚ ਸਕਦੀ ਹੈ। ਸੋ ਵਰਲਡ ਹਾਈਪਰ ਟੈਂਸ਼ਨ ਡੇ ਦੇ ਉੱਤੇ ਅੱਜ ਲੁਧਿਆਣਾ ਵਿਖੇ ਇੱਕ ਵਿਸ਼ਾਲ ਜਿਹੜਾ ਜਾਗਰੂਕਤਾ ਰੈਲੀ ਕੀਤੀ ਗਈ ਤਾਂ ਕਿ ਆਮ ਜਿਹੜੇ ਲੋਕ ਹੈਗੇ ਆ, ਇਸ ਭਿਆਨਕ ਬਲੱਡ ਪ੍ਰੈਸ਼ਰ ਜਿਹੜੇ ਸਟ੍ਰੋਕ ਹੁੰਦੇ ਆ, ਉਸ ਤੋਂ ਬਚਿਆ ਜਾ ਸਕੇ, ਕਿਉਂਕਿ ਅਗਰ ਤੁਸੀਂ ਨਿਯਮਿਤ ਜਾਂਚ ਕਰਾਉਂਦੇ ਹੋ, ਮਹੀਨੇ 'ਚ ਅਗਰ ਤੁਹਾਨੂੰ ਇੱਕ ਵਾਰੀ ਜਾਂਚ ਵੀ ਕਰਾਉਂਦੇ ਹੋ ਤਾਂ ਤੁਸੀਂ ਬਲੱਡ ਜਿਹੜਾ ਹਾਈ ਬਲੱਡ ਪ੍ਰੈਸ਼ਰ ਜਿਹੜਾ ਸਟ੍ਰੋਕ ਹੁੰਦਾ, ਤੁਸੀਂ ਇਸ ਤੋਂ ਬਚ ਸਕਦੇ ਹੋ, ਕਿਉਂਕਿ ਜਿਹੜਾ ਹਾਈ ਬਲੱਡ ਪ੍ਰੈਸ਼ਰ ਜਿਹੜਾ ਸਟ੍ਰੋਕ ਹੁੰਦਾ ਹੈ, ਉਹ ਤੁਹਾਡੇ ਸਿੱਧੇ ਹੀ ਹਾਰਟ ਦੇ ਉੱਤੇ, ਕਿਡਨੀ ਦੇ ਉੱਪਰ ਸਿੱਧਾ ਸਟ੍ਰੋਕ ਕਰਦਾ ਤੇ ਤੁਹਾਡੀ ਜਾਨ ਨੂੰ ਇਸ ਦਾ ਖਾਮਿਆਜਾ ਭੁਗਤਣਾ ਪੈ ਸਕਦਾ। ਸੋ ਅੱਜ ਇੱਕ ਹਾਈਪਰ ਟੈਂਸ਼ਨ ਡੇ ਵਿੱਚ ਇੱਕ ਜਾਗਰੂਕਤਾ ਰੈਲੀ ਕੱਢੀ ਤਾਂ ਕਿ ਆਮ ਲੋਕ ਇਸ ਭਿਆਨਕ ਬਿਮਾਰੀ ਤੋਂ ਬਚਿਆ ਜਾ ਸਕੇ। ਕੈਮਰਾਮੈਨ ਮਨੀਸ਼ ਨਾਲ ਸੰਦੀਪ ਸ਼ਰਮਾ, dainiksavera ਟੀਵੀ, ਲੁਧਿਆਣਾ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।